ਭਾਜੀ ਮੈਨੂੰ ਪਤਾ ਤੁਹਾਡੇ ਕੋਲ ਸੌ ਰੁਪਏ ਦਾ ਸੂਟ ਵੀ ਆ, ਦੋ ਸੌ ਦਾ ਵੀ ਆ, ਤਿੰਨ ਸੌ ਦਾ ਵੀ ਆ, ਚਾਰ ਸੌ ਦਾ ਵੀ ਆ। ਰੱਖੜੀ ਦਾ ਤਿਉਹਾਰ ਆ ਗਿਆ, ਉਹ ਵਿਆਹਾਂ ਸ਼ਾਦੀਆਂ ਦੇ ਦਿਨ ਸ਼ੁਰੂ ਹੋ ਗਏ ਆ। ਭਰਾਵਾਂ ਨੇ ਭੈਣਾਂ ਨੂੰ ਰੱਖੜੀ ਦੇ ਸੋਹਣੇ ਸੋਹਣੇ ਸੂਟ ਦੇਣੇ ਆ। ਮੈਨੂੰ ਅੱਜ ਲਗਜ਼ਰੀ ਸੂਟ ਦਿਖਾਓ, ਮੈਨੂੰ ਪੰਦਰਾਂ ਪੰਦਰਾਂ ਸੌ ਵਾਲੇ, ਬਾਰਾਂ ਬਾਰਾਂ ਸੌ ਵਾਲੇ, ਚੌਦਾਂ ਚੌਦਾਂ ਸੌ ਵਾਲੇ ਸੂਟ ਦਿਖਾਓ, ਜਿਹ 'ਚ ਭੈਣਾਂ ਵੀ ਖੁਸ਼ ਹੋ ਜਾਣ ਤੇ ਭਰਾ ਵੀ ਖੁਸ਼ ਹੋ ਜਾਣ।
ਆ ਬਾਜ਼ਾਰ ਦੇ ਵਿੱਚ ਪੰਦਰਾਂ ਸੌ ਦਾ ਸੂਟ ਮਿਲਦਾ, ਸੂਟ ਹੈਗਾ ਵੀ ਪੰਦਰਾਂ ਸੌ ਦਾ। ਜਿਹੜਾ ਪੰਦਰਾਂ ਸੌ ਵਾਲਾ ਸੂਟ ਹੈ, ਪੰਦਰਾਂ ਸੌ ਦੇ ਤਿੰਨ ਦਵਾਂਗੇ, ਤਿੰਨ।
ਹਾਂਜੀ, ਮਤਲਬ ਪੰਜ ਸੌ ਦਾ ਸੂਟ।
ਪੰਜ ਸੌ ਦਾ ਸੂਟ ਪੈ ਗਿਆ।
ਆਹ ਦੇਖੋ ਵੀ ਅੱਜ ਤਾਂ ਹਨਾ ਸਰਦਾਰ ਜੀ ਬਾਹਲੇ ਖੁਸ਼ ਆ, ਕਹਿੰਦੇ ਵੀ ਲੁੱਟਾਂ ਬੰਦ ਕਰ ਦੇਣੀਆਂ। ਜਿਹੜੇ ਬਾਜ਼ਾਰ 'ਚ ਦੋ ਦੋ ਹਜ਼ਾਰ ਰੁਪਏ ਦਾ ਸੂਟ ਲੈਂਦੇ ਹੋ, ਓਏ ਆ ਵੀ ਪੰਜ ਸੌ ਰੁਪਏ ਦਾ ਸੂਟ। ਕਿੰਨਾ ਸੋਹਣਾ ਸੂਟ ਹੈਗਾ, ਘੇਰੇ ਪੂਰੇ ਆ, ਦੇਖੋ ਫਰੰਟ। ਵੱਡੀ ਗੱਲ ਕੱਪੜਾ ਹੀ ਬੜਾ ਸੋਹਣਾ ਹੈਗਾ ਆ। ਮੈਨੂੰ ਇਹ ਦੱਸੋ ਬਈ Matu Shree Dastar ਦਾ ਕੀ ਰੇਟ ਆ?
ਭਾਜੀ ਤੇਰਾਂ ਸੌ ਰੁਪਏ ਦੇ ਦੋ ਸੂਟ ਦੇਣੇ ਆ ਭੈਣਾਂ ਨੂੰ।
ਵਿਆਹਾਂ ਸ਼ਾਦੀਆਂ ਦਾ ਦਾਜ ਬਰੀ ਦਾ ਕੱਪੜਾ ਜਿਹੜਾ ਬਾਜ਼ਾਰ 'ਚ ਜਾ ਕੇ ਤੁਸੀਂ ਪੰਜਾਹ ਹਜ਼ਾਰ ਰੁਪਏ ਦਾ ਲੈਣਾ, ਸਾਡੇ ਕੋਲੋਂ ਵੀਹ ਹਜ਼ਾਰ ਰੁਪਏ ਦਾ ਲੈ ਜਾਓ। ਸਾਈਜ਼ ਦੇਖੋ ਸਾਡੇ ਕੋਲ ਹਰ ਤਰ੍ਹਾਂ ਦੇ ਆ, ਖੁੱਲੇ ਡੁੱਲੇ ਸਾਰੇ ਸਾਈਜ਼ ਆ ਨਾ। ਇੱਥੇ ਇਦਾਂ ਨਹੀਂ ਵੀ ਤੁਸੀਂ ਮੰਨ ਲਓ ਤੁਹਾਡਾ ਸਾਈਜ਼ ਥੋੜਾ ਹੈਵੀ ਆ ਤੁਹਾਨੂੰ ਮਿਲੇ ਨਾ। ਰੈਡੀਮੇਡ ਸ਼ਰਾਰੇ ਗਰਾਰਿਆਂ ਦੇ ਵਿੱਚ ਆ ਦੇਖੋ ਫਰੰਟ ਦੇਖੋ, ਆ ਤੁਸੀਂ ਬੈਕ ਚੈੱਕ ਕਰ ਲਓ। ਆਮ ਦੁਕਾਨਾਂ ਤੇ ਜਾਓਗੇ ਨਾ ਤੁਸੀਂ ਬਾਰਾਂ ਹਜ਼ਾਰ, ਚੌਦਾਂ ਹਜ਼ਾਰ, ਪੰਦਰਾਂ ਹਜ਼ਾਰ ਰੁਪਇਆ ਇਦਾਂ ਰੇਟ ਮੰਗਦੇ ਆ, ਪਰ ਸਾਡੇ ਕੋਲ ਆ ਜਾਓ ਬਤਾਲੀ ਸੌ ਨੜਿਨਵੇਂ ਰੁਪਏ ਦੇ ਵਿੱਚ ਆ ਤੁਹਾਨੂੰ ਅਸੀਂ ਦੇ ਦਿਆਂਗੇ।
ਲਹਿੰਗੇ ਵੀ ਹੁਣ ਨਹੀਂ ਰਹੇ ਮਹਿੰਗੇ। ਆਹ ਲਹਿੰਗੇ ਡਿਜ਼ਾਈਨਰ ਚੈੱਕ ਕਰ ਲਓ, ਬਾਜ਼ਾਰਾਂ ਦੇ ਵਿੱਚ ਇਹਦਾ ਦਸ ਦਸ ਹਜ਼ਾਰ ਰੁਪਏ ਇਕੱਲਾ ਰੈਂਟ ਆ, ਅਸੀਂ ਸਤਾਰਾਂ ਸੌ ਪੰਜਾਹ ਰੁਪਏ 'ਚ ਦੇ ਦੇਣਾ।
ਅੰਕਲ ਓਮ ਨੇ ਵਾਕਈ ਵੱਟ ਕੱਢਤੇ ਆ, Matu Shree Dastar ਨੇ ਫਾਇਦੇ ਕਰਤੇ ਆ। ਦੇਖੋ ਕਿੰਨੇ ਸੋਹਣੇ ਫਰੰਟ, ਬਾਹਾਂ ਤੇ ਵੀ ਕੰਮ, ਇਹ ਵੀ ਤੁਹਾਨੂੰ ਦੋ ਹਜ਼ਾਰ ਰੁਪਏ ਦਾ ਸੂਟ ਦੇ ਦੇਣਾ। ਤੁਸੀਂ ਸਟੋਰ ਤੇ ਆਉਣਾ, ਸਟੋਰ ਤੇ ਆਉਣ ਤੋਂ ਜਾਣ ਤੱਕ ਦਾ ਰਿਕਸ਼ੇ ਵਾਲੇ ਨੂੰ ਇੱਕ ਰੁਪਈਆ ਵੀ ਨਹੀਂ ਦੇਣਾ। ਕੱਪੜਾ ਵੀ ਸਸਤਾ ਦੇਤਾ, ਰਿਕਸ਼ੇ ਦੀ ਸਰਵਿਸ ਵੀ ਫ੍ਰੀ ਦੇਤੀ। ਹੁਣ ਸਾਰੇ ਪਾਸੇ ਠਾਠਾ ਮਾਰਦਾ ਇਕੱਠ ਦਿਖਾ ਦਿਓ ਵੀ ਕਿੰਨਾ ਵੱਡਾ ਰਸ਼ ਆ। ਲੋਕ ਦੂਰੋਂ ਦੂਰੋਂ ਆ ਰਹੇ ਆ, ਲੋਕ ਪਿਆਰ ਕਰ ਰਹੇ ਆ, ਗਰੁੱਪਾਂ ਦੇ ਗਰੁੱਪ ਬਣਾ ਕੇ ਆ ਰਹੇ ਆ। ਟੂ ਪੀਸ ਕੋਟ ਪੈਂਟ ਦਸ ਬਾਰਾਂ ਹਜ਼ਾਰ ਰੁਪਏ ਤੋਂ ਘੱਟ ਨਹੀਂ ਕੋਈ ਦਿੰਦਾ। ਸਾਡੇ ਕੋਲ ਆ ਜਾਓ, ਦਸ ਬਾਰਾਂ ਹਜ਼ਾਰ ਵਾਲਾ ਕੋਟ ਪੈਂਟ ਅਸੀਂ ਤੁਹਾਨੂੰ ਸਿਰਫ ਉਨੱਤੀ ਸੌ ਪਚਾਨਵੇਂ ਚ ਦਵਾਂਗੇ ਸਿਲਾਈ ਕਰਕੇ। ਸਿਲਾਈ ਦੇ ਰੇਟ ਤੋਂ ਵੀ ਸਸਤਾ ਕੋਟ ਪੈਂਟ ਕਰਤਾ। ਭਾਵੇਂ ਤਰਸੇਮ ਜੱਸੜ ਵਾਲਾ ਡਿਜ਼ਾਈਨ ਬਣਾ ਲਿਓ, ਭਾਵੇਂ ਤੁਸੀਂ ਸਿੰਪਲ ਡਿਜ਼ਾਈਨ ਬਣਾ ਲਿਓ। ਆਹ ਜਿਹੜਾ ਥ੍ਰੀ ਪੀਸ ਕੋਟ ਪੈਂਟ ਆ, ਬਾਜ਼ਾਰ ਦੇ ਵਿੱਚ ਪੰਜ ਹਜ਼ਾਰ ਪਚਵੰਜਾ ਸੌ ਰੁਪਈਆ ਇਹਦੀ ਸਟਿਚਿੰਗ ਆ, ਇਕੱਲੀ ਸਿਲਾਈ ਚੱਲਦੀ। ਪਰ ਸਾਡੇ ਕੋਲ ਆ ਜਾਓ, ਜਿਹੜਾ ਬਾਜ਼ਾਰ 'ਚ ਪੰਦਰਾਂ ਸੋਲਾਂ ਹਜ਼ਾਰ ਦਾ ਕੋਟ ਪੈਂਟ ਵਿਕ ਰਿਹਾ ਆ, ਅਸੀਂ ਤੁਹਾਨੂੰ ਸੈਂਤੀ ਸੌ ਸੱਠ 'ਚ ਸਿਲਾਈ ਕਰਕੇ ਦਵਾਂਗੇ। ਛੇ ਹਜ਼ਾਰ, ਪੰਜ ਹਜ਼ਾਰ, ਸੱਤ ਹਜ਼ਾਰ ਰੁਪਈਆ ਰੈਂਟ ਚੱਲਦਾ। ਮੁੱਲ ਖਰੀਦਣ ਜਾਓਗੇ ਸੋਲਾਂ ਸਤਾਰਾਂ ਹਜ਼ਾਰ ਤੋਂ ਘੱਟ ਕਿਸੇ ਨੇ ਦੇਣੀ ਨਹੀਂ। ਸਾਡੇ ਕੋਲ ਆ ਜਾਓ, ਪੈਂਹਠ ਸੌ ਰੁਪਏ ਦੇ ਵਿੱਚ ਲੈ ਜਾਓ ਸਿਲਾਈ ਕਰਕੇ, ਤੁਹਾਡਾ ਪਸੰਦ ਦਾ ਨਾਪ ਉਹ ਵੀ ਦਵਾਂਗੇ ਪੈਂਹਠ ਸੌ ਰੁਪਏ 'ਚ। ਹੁਣ ਕੁੜਤਾ ਪਜਾਮਾ ਘੱਟੋ ਘੱਟ ਵੀ ਜਾਂਦੇ ਆ, ਵਧੀਆ ਕੱਪੜਾ ਲੈਂਦੇ ਹੋ, ਤਿੰਨ ਹਜ਼ਾਰ ਬੱਤੀ ਸੌ ਤੋਂ ਘੱਟ ਨਹੀਂ ਮਿਲਦਾ। ਸਾਡੇ ਕੋਲ ਆ ਜਾਓ, ਤਿੰਨ ਹਜ਼ਾਰ ਬੱਤੀ ਸੌ ਵਾਲਾ ਕੁੜਤਾ ਪਜਾਮਾ ਸਿਰਫ ਤੇਰਾਂ ਸੌ ਰੁਪਏ 'ਚ ਦਵਾਂਗੇ, ਇਹ ਵੀ ਸਿਲਾਈ ਕਰਕੇ ਦਵਾਂਗੇ।
ਦੇਖੋ ਸਾਡੇ ਕੋਲ ਸ਼ਰਾਰੇ, ਗਰਾਰੇ, ਪਲਾਜੋ ਸੂਟਾਂ ਦੇ ਵਿੱਚ ਇੰਨੀ ਜ਼ਿਆਦਾ ਵੈਰਾਈਟੀ ਆ ਤੇ ਲਹਿੰਗਿਆਂ 'ਚ ਤੁਸੀਂ ਨਿਗਾਹ ਮਾਰ ਲਓ, ਲਹਿੰਗਿਆਂ ਦੇ ਵਿੱਚ ਵੀ ਕਿਸੇ ਚੀਜ਼ ਦੀ ਕੋਈ ਕਮੀ ਨਹੀਂ।
ਭਾਜੀ ਮੈਨੂੰ ਬੜਾ ਤੁਹਾਡੇ ਕੋਲ ਸੌ ਰੁਪਏ ਦਾ ਸੂਟ ਵੀ ਆ, ਦੋ ਸੌ ਦਾ ਵੀ ਆ, ਤਿੰਨ ਸੌ ਦਾ ਵੀ ਆ, ਚਾਰ ਸੌ ਦਾ ਵੀ ਆ। ਰੱਖੜੀ ਦਾ ਤਿਉਹਾਰ ਆ ਗਿਆ, ਉਹ ਵਿਆਹਾਂ ਸ਼ਾਦੀਆਂ ਦੇ ਦਿਨ ਸ਼ੁਰੂ ਹੋ ਗਏ ਆ। ਭਰਾਵਾਂ ਨੇ ਭੈਣਾਂ ਨੂੰ ਰੱਖੜੀ ਦੇ ਸੋਹਣੇ ਸੋਹਣੇ ਸੂਟ ਦੇਣੇ ਆ। ਮੈਨੂੰ ਅੱਜ ਲਗਜ਼ਰੀ ਸੂਟ ਦਿਖਾਓ, ਮੈਨੂੰ ਪੰਦਰਾਂ ਪੰਦਰਾਂ ਸੌ ਵਾਲੇ, ਬਾਰਾਂ ਬਾਰਾਂ ਸੌ ਵਾਲੇ, ਚੌਦਾਂ ਚੌਦਾਂ ਸੌ ਵਾਲੇ ਸੂਟ ਦਿਖਾਓ, ਜਿਹ 'ਚ ਭੈਣਾਂ ਵੀ ਖੁਸ਼ ਹੋ ਜਾਣ ਤੇ ਭਰਾ ਵੀ ਖੁਸ਼ ਹੋ ਜਾਣ, ਲੋਕਾਂ ਦੀ ਲੁੱਟ ਵੀ ਬੰਦ ਹੋ ਜਾਵੇ।
ਦੇਖੋ ਭਾਜੀ ਆ ਜਾਓ ਹੁਣ ਕਰਾਂ ਦੀ ਆ ਬਾਜ਼ਾਰ ਦੇ ਵਿੱਚ ਪੰਦਰਾਂ ਸੌ ਦਾ ਸੂਟ ਮਿਲਦਾ, ਸੂਟ ਹੈਗਾ ਵੀ ਪੰਦਰਾਂ ਸੌ ਦਾ, ਪਰ ਅਸੀਂ ਇੱਕ ਹੋਰ ਨਵਾਂ ਪਟਾਕਾ ਪਾ ਦਿੰਨੇ ਆ। ਜਿਹੜਾ ਪੰਦਰਾਂ ਸੌ ਵਾਲਾ ਸੂਟ ਹੈ, ਪੰਦਰਾਂ ਸੌ ਦੇ ਤਿੰਨ ਦਵਾਂਗੇ, ਤਿੰਨ।
ਹਾਂਜੀ, ਮਤਲਬ ਪੰਜ ਸੌ ਦਾ ਸੂਟ।
ਪੰਜ ਸੌ ਦਾ ਸੂਟ ਪੈ ਗਿਆ।
ਭਾਜੀ ਸੱਚ ਹੈ ਸਾਰਾ ਕੁਝ?
ਬਿਲਕੁਲ ਭਾਜੀ ਸੱਚ ਆ। ਆ ਚੱਕੋ ਕੈਮਰੇ ਤੇ ਰੇਟ ਦਿਖਾ ਦਿੰਨੇ ਆ ਤੇ ਤੁਹਾਨੂੰ ਵੀ ਦਿਖਾ ਦਿੰਨੇ ਆ।
ਲਓ ਆਹ ਤਾਂ ਵਾਕਈ ਵੀ ਭੈਣਾਂ ਭਰਾਵਾਂ ਦੇ ਫਾਇਦੇ ਹੋ ਗਏ। ਆਹ ਦੇਖੋ, ਜਿਹੜਾ ਬਾਜ਼ਾਰ 'ਚ ਜਾ ਕੇ ਤੁਸੀਂ ਲੈਂਦੇ ਹੋ ਪੰਦਰਾਂ ਸੌ ਰੁਪਏ ਦਾ ਸੂਟ, Matu Shree Dastar ਬਾਘੇ ਪੁਰਾਣੇ ਆ ਜਾਓ, ਪੰਜ ਸੌ ਦਾ ਲੈ ਜਾਓ। ਰੱਖੜੀ ਤੱਕ ਸੇਲ ਲੱਗ ਗਈ ਆ, ਨਾਲੇ ਰੱਖੜੀ ਦਾ ਕੱਪੜਾ ਲੈ ਜਾਓ। ਜਿਨ੍ਹਾਂ ਨੇ ਵਿਆਹ ਸ਼ਾਦੀ ਦਾ ਦਾਜ ਵੇਚ ਦਾ ਕੱਪੜਾ, ਉਹਨਾਂ ਦਾ ਵੀ ਫਾਇਦਾ ਹੋਣਾ ਹੈਗਾ।
ਆ ਵੀ ਚੈੱਕ ਕਰੋ ਭਾਜੀ, ਕਾਟਨ ਦਾ ਵਰਕ ਹੋਇਆ। ਤੁਸੀਂ ਕਹਿਣਾ ਦੋ ਹਜ਼ਾਰ ਦਾ, ਮੈਨੂੰ ਪਤਾ ਸੀ ਇਹੀ ਕਹਿਣਾ, ਕਿਉਂਕਿ ਦੋ ਹਜ਼ਾਰ ਦਾ ਬਾਜ਼ਾਰਾਂ 'ਚ ਵਿਕੀ ਜਾਂਦਾ।
ਇਹ ਤਾਂ ਹੋਊ ਦੋ,
ਅਸੀਂ ਦੋ ਹਜ਼ਾਰ ਦੇ ਰੱਖੜੀਆਂ ਤੇ ਭੈਣਾਂ ਨੂੰ ਦੇਣੇ ਚਾਰ ਸੂਟ, ਦੋ ਹਜ਼ਾਰ ਦੇ ਚਾਰ, ਪੰਜ ਸੌ ਦਾ ਇਹ ਵੀ ਭਾਜੀ ਚੱਕੋ।
ਇਹ ਵੀ ਪੰਜ ਸੌ ਦਾ ਸੂਟ। ਉਹ ਲਓ, ਆਹ ਦੇਖੋ ਵੀ ਅੱਜ ਤਾਂ ਹਨਾ ਸਰਦਾਰ ਜੀ ਬਾਹਲੇ ਖੁਸ਼ ਆ, ਕਹਿੰਦੇ ਵੀ ਲੁੱਟਾਂ ਬੰਦ ਕਰ ਦੇਣੀਆਂ। ਜਿਹੜੇ ਬਾਜ਼ਾਰ 'ਚ ਦੋ ਦੋ ਹਜ਼ਾਰ ਰੁਪਏ ਦਾ ਸੂਟ ਲੈਂਦੇ ਹੋ, ਓਏ ਆ ਵੀ ਪੰਜ ਸੌ ਰੁਪਏ ਦਾ ਸੂਟ। ਇਹਨੂੰ ਕੋਈ ਦੁਕਾਨਦਾਰ ਕਹਿੰਦਾ ਪਾਕਿਸਤਾਨੀ, ਕੋਈ ਕਹਿੰਦਾ ਅਫਗਾਨੀ, ਏਦਾਂ ਹੀ ਕਹਿ ਕੇ ਛਿੱਲਾ ਲਾਈ ਜਾਂਦੇ ਆ, ਪਰ ਦੋ ਦੋ ਹਜ਼ਾਰ ਵਾਲੇ ਸੂਟ ਵੀ ਪੰਜ ਪੰਜ ਸੌ 'ਚ ਕਰਦੇ ਆ।
ਆਹ ਚੱਕੋ ਭਾਜੀ ਕਢਾਈ ਵਾਲੇ ਸੂਟ, ਕਢਾਈ ਕੀਤੀ ਹੋਈ, ਦੁਪੱਟੇ ਤੇ ਪੂਰਾ ਵਰਕ। ਰੇਟ ਤੁਸੀਂ ਬੋਲੋ ਕਿੰਨੇ ਦਾ ਸੂਟ ਹੈ ਇਹ?
ਬਾਈ ਜੀ ਬਾਈ ਸੌ, ਚੌਵੀ ਸੌ, ਪੱਚੀ ਸੌ, because ਆ ਦੇਖੋ ਕਿੰਨਾ ਸੋਹਣਾ ਸੂਟ ਹੈਗਾ, ਘੇਰੇ ਕੂਰਿਆ ਦੇਖੋ ਫਰੰਟ, ਵੱਡੀ ਗੱਲ ਕੱਪੜਾ ਹੀ ਬੜਾ ਸੋਹਣਾ ਹੈਗਾ ਆ। ਮੈਨੂੰ ਇਹ ਦੱਸੋ ਬਈ Matu Shree Dastar ਦਾ ਕੀ ਰੇਟ ਆ?
ਭਾਜੀ ਤੇਰਾਂ ਸੌ ਰੁਪਏ ਦੇ ਦੋ ਸੂਟ ਦੇਣੇ ਆ ਭੈਣਾਂ ਨੂੰ, ਤੇਰਾਂ ਸੌ ਦੇ ਦੋ,
ਬਾਈ ਸੌ ਰੁਪਏ ਵਾਲਾ ਸੂਟ ਵੀ ਛੇ ਸੌ ਪੰਜਾਹ ਚ।
ਛੇ ਸੌ ਪੰਜਾਹ ਦੇ ਵਿੱਚ। ਆਹ ਚੱਕੋ ਭਾਜੀ, ਹੁਣ ਤੁਹਾਨੂੰ ਕੱਪੜਾ ਦਿਖਾਤਾ ਜਾਮ ਕਾਟਨ ਦਾ। ਆਹ ਚੱਕੋ, ਹੁਣ ਮੈਂ ਕੱਪੜੇ ਦੇ ਬਾਰੇ ਵੀ ਭਾਈ ਤੁਹਾਨੂੰ ਦੱਸ ਦੇਣਾ। ਆਹ ਹੈਗੀ ਹੈ ਕਰੇਵ, ਪਿਓਰ ਕਰੇਵ ਸਿਲਕ, ਚਨੌਣ ਦਾ ਦੁਪੱਟਾ। ਕੱਪੜੇ ਬਾਰੇ ਦੱਸਤਾ, ਹੈਂਡ ਵਰਕ, ਹੈਂਡ ਵਰਕ ਨਾ ਹੋਈ ਕਢਾਈ। ਬਾਜ਼ਾਰਾਂ 'ਚ ਕਿੰਨੇ ਦਾ ਮਿਲਦਾ ਦੱਸੋ?
ਬਾਈ ਜੀ ਮੈਂ ਹੁਣ ਕੁਛ ਨਹੀਂ ਦੱਸਣਾ, ਫਰਕ ਹੀ ਬੜੇ ਪਾ ਤੇ ਤੁਸੀਂ ਤਾਂ।
ਭਾਜੀ ਬਾਜ਼ਾਰਾਂ ਦੇ ਵਿੱਚ ਆਹ ਜਿਹੜਾ ਸੂਟ ਹੈ ਤਿੰਨ ਹਜ਼ਾਰ ਪੈਂਤੀ ਸੌ ਤੋਂ ਘੱਟ ਮਿਲਣਾ ਨਹੀਂ, ਪਰ ਅਸੀਂ ਦੇ ਰਹੇ ਹਾਂ ਸਿਰਫ ਔਰ ਸਿਰਫ ਸਾਢੇ ਸੱਤ ਸੌ ਰੁਪਏ ਦਾ।
ਬਿਲਕੁਲ। ਲਓ ਵੀ ਆਹ ਵੀ ਦੇਖੋ, ਜਿਹੜਾ ਬਾਜ਼ਾਰ 'ਚ ਤਿੰਨ ਹਜ਼ਾਰ ਪੈਂਤੀ ਸੌ ਦਾ ਸੂਟ ਆ, ਇੱਥੇ ਪੰਦਰਾਂ ਸੌ ਦੇ ਦੋ ਆ, ਮਤਲਬ ਸਾਢੇ ਸੱਤ ਸੌ ਰੁਪਏ ਦਾ ਸੂਟ ਕਰਤਾ। ਵਿਆਹਾਂ ਸ਼ਾਦੀਆਂ ਦਾ ਦਾਜ ਵੇਲੇ ਦਾ ਕੱਪੜਾ ਜਿਹੜਾ ਬਾਜ਼ਾਰ 'ਚ ਜਾ ਕੇ ਤੁਸੀਂ ਪੰਜਾਹ ਹਜ਼ਾਰ ਰੁਪਏ ਦਾ ਲੈਣਾ, ਸਾਡੇ ਕੋਲੋਂ ਵੀਹ ਹਜ਼ਾਰ ਰੁਪਏ ਦਾ ਲੈ ਜਾਓ। ਆ ਜਿਹੜਾ ਤੁਸੀਂ ਰੱਖੜੀ ਦੇ ਉੱਤੇ ਭੈਣਾਂ ਨੂੰ ਦੇਣ ਲੈਣ ਲਈ ਕੱਪੜਾ ਲੈਣਾ ਵੀਹ ਹਜ਼ਾਰ ਰੁਪਏ ਦਾ, ਸਾਡੇ ਕੋਲੋਂ ਸਿਰਫ ਅੱਠ ਹਜ਼ਾਰ ਰੁਪਏ ਦਾ ਲੈ ਜਾਓ। ਜਿਹੜੇ ਤੁਹਾਨੂੰ ਅਸੀਂ ਡਿਜ਼ਾਈਨ ਦਿਖਾ ਰਹੇ ਹਾਂ, ਰੰਗ ਦਿਖਾ ਰਹੇ ਹਾਂ, ਦੁਪੱਟਿਆਂ ਦੇ ਵਰਕ ਦਿਖਾ ਰਹੇ ਹਾਂ, ਇਹ ਬਾਜ਼ਾਰ 'ਚ ਕਿਸੇ ਦੁਕਾਨ ਤੇ ਵੈਰਾਈਟੀ ਵੀ ਨਹੀਂ ਆਈ।
ਆਹ ਦੇਖੋ,
ਇਸ ਲਈ ਕਹਿੰਦੇ ਆ ਜਾਓ, ਹੁਣ ਹੋਰ ਕਿਤੇ ਵੀ ਜਾਣ ਦੀ ਲੋੜ ਨਹੀਂ। ਲਗਜ਼ਰੀ ਰਾਇਲ ਕੱਪੜਿਆਂ ਤੇ ਵੀ ਸੁਪਰ ਸੇਲ ਲਾਤੀ ਆ।
ਦੇਖੋ ਜੀ, royal class colour coffee, coffee colour ਤਾਂ ਆਮ ਦੁਕਾਨਾਂ 'ਤੇ ਤੁਹਾਨੂੰ ਮਿਲਣਾ ਹੀ ਨਹੀਂ, ਇਹ ਅਲੋਪ ਹੋ ਗਿਆ, ਅਲੋਪ, ਕਿਉਂਕਿ ਲੋਕ ਰੱਖਦੇ ਨਹੀਂ ਇੰਨੀ ਵੈਰਾਈਟੀ। ਜਿਹੜਾ ਬਾਜ਼ਾਰਾਂ 'ਚ ਆਹ ਸੂਟ ਤਿੰਨ ਹਜ਼ਾਰ ਤੋਂ ਤੁਹਾਨੂੰ ਘੱਟ ਮਿਲਣਾ ਨਹੀਂ, ਅਸੀਂ ਤਿੰਨ ਹਜ਼ਾਰ ਦੇ ਦੋ ਦੇਣੇ ਆ। ਆਹ ਚੱਕੋ ਭਾਜੀ, ਹੈਂਡ ਵਰਕ ਕੀਤਾ ਹੋਇਆ, ਵਿਆਹ ਸ਼ਾਦੀ ਲਈ ਸੂਟ ਜਦੋਂ ਲੈਣ ਆਉਣਾ ਨਨਾਣ ਭਰਜਾਈ ਵਾਸਤੇ ਤੇ ਉਹਨਾਂ ਦਾ ਮੂੰਹ ਤਾਂ ਬਣ ਹੀ ਜਾਣਾ, ਕਿਉਂਕਿ ਬਾਜ਼ਾਰਾਂ 'ਚ ਸੂਟ ਹੋ ਜਾਣਾ ਮਹਿੰਗਾ।
ਚੱਕੋ
ਪਰ ਹੁਣ ਮੇਰੇ ਵੀਰ ਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਆ, ਜਿਹੜੇ ਬਾਜ਼ਾਰਾਂ 'ਚ ਚਾਰ ਚਾਰ ਹਜ਼ਾਰ ਦੇ ਸੂਟ ਮਿਲਦੇ ਨਾ, ਇੱਥੇ ਪੰਦਰਾਂ ਪੰਦਰਾਂ ਸੌ ਰੁਪਏ ਦੇ ਮਿਲਣੇ ਆ।
ਆਹ ਲਓ, ਕੋਈ ਕਹਿੰਦਾ ਬਤਾਲੀ ਸੌ ਰੁਪਈਆ ਲੈਣਾ, ਕੋਈ ਕਹਿੰਦਾ ਸੰਤਾਲੀ ਸੌ, ਕੋਈ ਕਹਿੰਦਾ ਪੰਤਾਲੀ ਸੌ। ਆਹ ਵੀ ਤੁਹਾਨੂੰ ਅਸੀਂ ਅਠਾਰਾਂ ਸੌ, ਦੋ ਹਜ਼ਾਰ ਰੁਪਏ ਦਾ ਸੂਟ ਦੇ ਦੇਣਾ। ਅੰਕਲ ਓਮ ਨੇ ਵਾਕਈ ਵੱਟ ਕੱਢਤੇ ਆ, Matu Shree Dastar ਨੇ ਫਾਇਦੇ ਕਰਤੇ ਆ। ਦੇਖੋ ਕਿੰਨੇ ਸੋਹਣੇ ਫਰੰਟ, ਬਾਹਾਂ ਤੇ ਵੀ ਕੰਮ। ਇਹ ਵੀ ਤੁਹਾਨੂੰ ਦੋ ਹਜ਼ਾਰ ਰੁਪਏ ਦਾ ਸੂਟ ਦੇ ਦੇਣਾ, ਜਿਹੜਾ ਬਾਜ਼ਾਰ 'ਚ ਪੰਤਾਲੀ ਸੌ ਰੁਪਏ ਦਾ।
ਦੇਖੋ ਭਾਜੀ, ਕਾਪੀਆਂ ਬਹੁਤ ਮਿਲਣਗੀਆਂ, ਲੋਕੀ ਵੀਡੀਓ ਬਹੁਤ ਪਾਉਂਦੇ ਆ, ਪਰ ਜਿਹੜੀ ਸਾਡੀ ਵੀਡੀਓ ਆ ਉਹ ਸੱਚ ਦੀ ਵੀਡੀਓ ਆ। ਆ ਚਾਰ ਹਜ਼ਾਰ ਪੰਤਾਲੀ ਸੌ ਤੋਂ ਘੱਟ ਸੂਟ ਨਹੀਂ ਮਿਲਣਾ, ਕਿਉਂਕਿ ਲੋਕ ਇਹਨੂੰ ਫਰਕਾਬਾਦੀ ਸੂਟ ਕਹਿੰਦੇ ਆ।
ਹੂੰ
ਆ ਦੋ ਹਜ਼ਾਰ ਰੁਪਏ ਦਾ ਦੇਣਾ ਸੀ, ਚਾਰ ਹਜ਼ਾਰ ਵਾਲਾ ਸੂਟ ਦੋ ਹਜ਼ਾਰ 'ਚ।
ਆਹ ਦੇਖੋ ਰੇਟ ਲਿਖ ਕੇ ਲਾਇਆ, ਕੁਛ ਝੂਠ ਨਹੀਂ ਬੋਲਦੇ। ਹੁਣ ਸਾਰੇ ਪਾਸੇ ਠਾਠਾਂ ਮਾਰਦਾ ਇਕੱਠ ਦਿਖਾ ਦਿਓ ਵੀ ਕਿੰਨਾ ਵੱਡਾ ਰਸ਼ ਆ। ਲੋਕ ਦੂਰੋਂ ਦੂਰੋਂ ਆ ਰਹੇ ਆ, ਲੋਕ ਪਿਆਰ ਕਰ ਰਹੇ ਆ, ਗਰੁੱਪਾਂ ਦੇ ਗਰੁੱਪ ਬਣਾ ਕੇ ਆ ਰਹੇ ਆ। ਆਹ ਵੀ ਦੇਖੋ ਯੈਲੋ ਸੂਟ ਬਾਜ਼ਾਰ 'ਚ ਪਚਵੰਜਾ ਸੌ, ਪੈਂਹਠ ਸੌ, ਛੇ ਹਜ਼ਾਰ ਏਦਾਂ ਚੱਲਦਾ, ਪਰ ਸਾਡੇ ਕੋਲ ਸਤਾਈ ਅਠਾਈ ਸੌ ਰੁਪਏ ਦੀ ਰੇਂਜ ਦੇ ਵਿੱਚ ਸੂਟ ਤੁਹਾਨੂੰ ਮਿਲ ਜਾਣੇ ਆ।
ਦੇਖੋ ਜੀ, ਭੈਣਾਂ ਨੂੰ ਹੁਣ ਡਿਜ਼ਾਈਨਾਂ ਤੋਂ ਵਾਂਝੇ ਨਹੀਂ ਰਹਿਣ ਦੇਣਾ, ਸੂਟਾਂ ਦੇ ਦੁਪੱਟਿਆਂ ਤੋਂ ਵਾਂਝੇ ਨਹੀਂ ਰਹਿਣ ਦੇਣਾ। ਮੇਰੀਆਂ ਭੈਣਾਂ ਨਵੀਆਂ ਚੀਜ਼ਾਂ ਮੰਗਦੀਆਂ, ਕਹਿੰਦੀ ਆਹ ਸੂਟ ਪੰਜ ਹਜ਼ਾਰ ਤੋਂ ਘੱਟ ਕਿਤੋਂ ਮਿਲਦਾ ਨਹੀਂ, ਪਰ Matu Shree Dastar ਨੇ ਐਤਕੀਂ ਰੱਖੜੀ ਤੇ ਸਤਾਈ ਸੌ ਪੰਜਾਹ ਰੁਪਏ ਦਾ ਸੂਟ ਦੇ ਦੇਣਾ।
ਦੇਖੋ ਰੰਗ ਸਾਡੇ ਕੋਲ ਲਾਈਟ ਵੀ ਹੈਗੇ ਆ, ਰੰਗ ਸਾਡੇ ਕੋਲ ਡਾਰਕ ਵੀ ਹੈਗੇ ਆ। ਲਓ ਜੀ, ਇੱਕ ਹੋਰ ਤੁਹਾਡਾ ਬਹੁਤ ਸਾਰਾ ਫਾਇਦਾ, ਸਾਡੇ ਬਹੁਤ ਸਾਰੇ ਭੈਣ ਭਰਾ ਸਕੂਟਰ, ਮੋਟਰਸਾਈਕਲ, ਗੱਡੀਆਂ, ਕਾਰਾਂ, ਥਾਰਾਂ, ਫੋਰਚੂਨਰ ਦਾ ਆਉਂਦੇ ਆਉਂਦੇ ਆ, ਜਿਨ੍ਹਾਂ ਨੇ ਬੱਸਾਂ 'ਚ ਆਉਣਾ, ਟੈਂਪੂਆਂ 'ਚ ਆਉਣਾ, ਤੁਸੀਂ ਬੱਸ ਸਟੈਂਡ ਤੇ ਆ ਜਾਓ ਬਾਘੇ ਪੁਰਾਣੇ, ਉੱਥੋਂ ਤੁਸੀਂ ਰਿਕਸ਼ੇ 'ਚ ਬੈਠ ਕੇ ਆ ਜਾਓ। Matu Shree Dastar ਨੇ ਰਿਕਸ਼ੇ ਲਾਏ ਆ, ਉਸ ਤੇ ਬੋਰਡ ਲੱਗੇ ਹੋਏ ਆ, ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ। ਤੁਸੀਂ ਸਟੋਰ ਤੇ ਆਉਣਾ, ਸਟੋਰ ਤੇ ਆਉਣ ਤੋਂ ਜਾਣ ਤੱਕ ਦਾ ਰਿਕਸ਼ੇ ਵਾਲੇ ਨੂੰ ਇੱਕ ਰੁਪਈਆ ਵੀ ਨਹੀਂ ਦੇਣਾ। ਕੱਪੜਾ ਵੀ ਸਸਤਾ ਦੇਤਾ, ਰਿਕਸ਼ੇ ਦੀ ਸਰਵਿਸ ਵੀ ਫ੍ਰੀ ਦੇਤੀ, ਫਾਇਦਾ ਵੀ ਕਰਤਾ, ਡਿਜ਼ਾਈਨ ਵੀ ਚੋਟੀ ਦੇ। ਚਾਹੇ ਕੈਨੇਡਾ ਤੋਂ ਕਿਸੇ ਨੇ ਆਉਣਾ, ਅਮਰੀਕਾ ਤੋਂ ਆਉਣਾ, ਇੰਗਲੈਂਡ, ਯੂਰਪ ਤੋਂ ਆਉਣਾ, ਆ ਐਨ ਆਰ ਆਈ ਭੈਣਾਂ ਦੀ ਪਹਿਲੀ ਪਸੰਦ ਹੁੰਦੀ ਆ ਬਈ ਬਲੈਕ ਸੂਟ ਲੈਣਾ। ਇਹ ਕਿੰਨੇ ਦਾ ਮਿਲਦਾ ਬਾਜ਼ਾਰ 'ਚ?
ਛੇ ਹਜ਼ਾਰ, ਸੱਤ ਹਜ਼ਾਰ, ਪਝੱਤਰ ਸੌ। ਸਾਡਾ ਰੇਟ ਚੈੱਕ ਕਰ ਲਓ ਇੱਕ ਵਾਰੀ, ਆਪ ਹੀ ਪੜ੍ਹ ਲਓ, ਸੈਂਤੀ ਸੌ ਰੁਪਏ ਦੇ ਵਿੱਚ ਦੇ ਦਿਆਂਗੇ ਛੇ ਛੇ ਸੱਤ ਸੱਤ ਹਜ਼ਾਰ ਵਾਲੇ ਸੂਟ ਤੁਹਾਨੂੰ।
ਦੇਖੋ ਭਾਜੀ, ਅੰਕਲ ਬਾਘਾ ਪੁਰਾਣਾ ਇੱਕ ਐਸਾ ਸਟੋਰ ਆ ਪੰਜਾਬ ਦਾ ਜਿੱਥੇ ਬਾਰਕੋਡ ਕੱਲੇ ਕੋਚੂ ਮੂਚੂ ਕਰਕੇ ਨਹੀਂ ਲਿਖਤੇ, ਸਿੱਧੇ ਰੇਟ ਲਿਖੇ ਆ।
ਹੂੰ
ਫਾਇਦਾ ਤੁਹਾਡਾ ਇਹ ਆ, ਚਾਹੇ ਕੋਈ ਗਰੀਬ ਆਵੇ, ਚਾਹੇ ਅਮੀਰ ਆਵੇ, ਚਾਹੇ ਕੈਨੇਡਾ ਤੋਂ ਚਾਹੇ ਅਮਰੀਕਾ ਤੋਂ ਆਵੇ, ਰੇਟ ਸਾਡੇ ਉੱਤੇ ਲਿਖ ਕੇ ਪਾਏ ਆ। ਤੁਹਾਨੂੰ ਕਿਸੇ ਚੀਜ਼ ਤੋਂ ਘਬਰਾਉਣ ਦੀ ਲੋੜ ਨਹੀਂ ਆ, ਕਿਉਂਕਿ Matu Shree Dastar ਤੇ ਜੇ ਤੁਸੀਂ ਆ ਗਏ ਹੋ, ਘੱਟੋ ਘੱਟ ਜੇ ਤੁਸੀਂ ਲੱਖ ਦਾ ਕੱਪੜਾ ਲਿੱਤਾ ਨਾ, ਤੁਹਾਡਾ ਪੰਜਾਹ ਹਜ਼ਾਰ ਰੁਪਏ ਦਾ ਫਾਇਦਾ ਹੋਣਾ ਹੀ ਹੋਣਾ।
ਦੇਖੋ ਜੀ, ਤੁਸੀਂ ਬਹੁਤ ਸਾਰੇ ਸਟੋਰ ਤੇ ਤਾਂ ਜਾਂਦੇ ਹੈਗੇ ਆ, ਤੁਹਾਨੂੰ ਇਦਾਂ ਦੀਆਂ ਰੇਂਜਾਂ ਨਹੀਂ ਮਿਲਦੀਆਂ। ਸਾਡੇ ਕੋਲ ਸੌ ਰੁਪਏ ਤੋਂ ਸੂਟ ਸ਼ੁਰੂ ਆ, ਦੋ ਸੌ, ਪੰਜ ਸੌ, ਸੱਤ ਸੌ ਤੋਂ ਲੈ ਕੇ ਵੀਹ ਹਜ਼ਾਰ ਰੁਪਏ ਤੱਕ ਦਾ ਤੁਸੀਂ ਕੱਪੜਾ ਲੈ ਕੇ ਜਾ ਸਕਦੇ ਆ। ਹਰ ਪਾਸਿਓਂ ਤੁਹਾਡੇ ਫਾਇਦੇ ਆ। ਜਲਦੀ ਤੁਸੀਂ ਆ ਜਾਓ। ਦੇਖੋ ਸੂਟ, ਸ਼ਰਾਰੇ, ਗਰਾਰੇ, ਲਹਿੰਗੇ, ਗੌਨ, ਡਰੈਸਾਂ ਦੀ ਟੌਪ ਦੀਆਂ ਵੈਰਾਈਟੀਆਂ, ਨਵੇਂ ਨਵੇਂ ਤੁਹਾਨੂੰ ਅਸੀਂ ਡਿਜ਼ਾਈਨ ਦੇ ਦਿੰਦੇ ਆ। ਇਹ ਪਹਿਲਾ ਸਟੋਰ ਆ ਜਿੱਥੇ ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਰੇਟ ਵੀ ਘੱਟ, ਫੋਟੋਆਂ ਬੁਟੀਕਾਂ ਮਾਡਲਾਂ ਵਾਲੇ ਸੂਟ।
ਦੇਖੋ ਜੀ, ਹੈਂਡ ਵਰਕ ਚੈੱਕ ਕਰ ਲਓ, ਸ਼ਿਮਰ ਦਾ ਕੱਪੜਾ ਆ, ਪਿਆਰੀਆਂ ਪਿਆਰੀਆਂ ਚੀਜ਼ਾਂ। ਭਾਜੀ ਕੈਨੇਡਾ, ਅਮਰੀਕਾ, ਨਿਊਜ਼ੀਲੈਂਡ ਵਾਲੇ ਇਦਾਂ ਦੇ ਸੂਟ ਪਾਉਂਦੇ ਆ ਤੇ ਉਹ Matu Shree Dastar ਬਾਘੇ ਪੁਰਾਣੇ ਵੀ ਮਿਲਣੇ ਆ।
ਦੇਖੋ ਚੋਟੀ ਤੋਂ ਚੋਟੀ ਦਾ ਸੂਟ, ਚੜ੍ਹਦੇ ਤੋਂ ਚੜ੍ਹਦਾ ਸੂਟ, ਜਿੱਦਾਂ ਦੀ ਚੀਜ਼ ਤੁਹਾਨੂੰ ਚਾਹੀਦੀ ਆ, ਜਿੱਦਾਂ ਦੀ ਪਸੰਦ ਚਾਹੀਦੀ ਆ। ਦੇਖੋ ਜਿਹੜੇ ਸਾਡੇ ਭੈਣ ਭਾਈ ਬਾਹਰਲੇ ਮੁਲਕਾਂ 'ਚ ਬੈਠੇ ਦੇਖ ਰਹੇ ਆ, ਜਿਨ੍ਹਾਂ ਨੇ ਤਾਂ ਪੰਜਾਬ ਆਉਣਾ, ਉਹਨਾਂ ਤੋਂ ਅਸੀਂ ਬੇਨਤੀ ਕਰਦੇ ਵੀ ਦੋ ਦਿਨ ਦਾ ਟਾਈਮ ਕੱਢ ਕੇ ਆਇਓ। ਪਰ ਜਿਨ੍ਹਾਂ ਨੇ ਨਹੀਂ ਆਉਣਾ ਪੰਜਾਬ, ਤੁਸੀਂ ਆਪਣੇ ਰਿਸ਼ਤੇਦਾਰਾਂ ਨੂੰ Matu Shree Dastar ਦੇ ਸਟੋਰ ਤੇ ਭੇਜ ਦਿਓ, ਉਹ ਵੀਡੀਓ ਕਾਲ ਦੇ ਜ਼ਰੀਏ ਸ਼ਾਪਿੰਗ ਕਰ ਲੈਣਗੇ, ਤੁਹਾਨੂੰ ਕੋਰੀਅਰ ਕਰ ਦੇਣਗੇ। ਹੋਰ ਪਾਸੇ ਜਾਓਗੇ ਲੁੱਟਾਂ ਹੋਣੀਆਂ। ਇਹ ਪਹਿਲਾ ਸਟੋਰ ਆ ਜਿੱਥੇ ਕੱਲੇ ਕੱਲੇ ਸੂਟ ਦੇ ਉੱਤੇ ਰੇਟ ਲਿਖ ਲਿਖ ਕੇ ਲਾਇਆ। ਇਹ ਪਹਿਲਾ ਸਟੋਰ ਆ, ਭਾਵੇਂ ਨਿਆਣਾ ਸਿਆਣਾ ਆ ਜਾਵੇ ਇੱਥੇ ਲੁੱਟਿਆ ਨਹੀਂ ਜਾਂਦਾ। ਇਹ ਪਹਿਲਾ ਸਟੋਰ ਆ ਜੇ ਐਨ ਆਰ ਆਈ ਭੈਣਾਂ ਆ ਗਈਆਂ ਸੋਹਣੇ ਸੂਟ ਪਾ ਕੇ, ਮਹਿੰਗੇ ਪਰਸ ਪਾ ਕੇ ਬਾਹਾਂ 'ਚ, ਤੇ ਇੱਥੇ ਲਾਲਚ ਨਹੀਂ ਕਰ ਲਿਆ ਜਾਂਦਾ ਵੀ ਹੁਣ ਰੇਟ ਸੂਟਾਂ ਡਬਲ ਕਰ ਦਿਓ। ਰੇਟ ਉਹੀ ਰਹਿਣੇ ਆ, ਇਮਾਨਦਾਰੀ ਦੇ ਨਾਲ ਕੰਮ ਕਰਦੇ ਆ। ਇਸ ਕਰਕੇ Matu Shree Dastar ਦੀ ਪੂਰੀ ਚੜ੍ਹਾਈ ਹੈ ਇਸ ਵੇਲੇ। ਪੂਰਾ ਪੰਜਾਬ, ਹਰਿਆਣਾ, ਰਾਜਸਥਾਨ, ਜੰਮੂ ਕਸ਼ਮੀਰ, ਪੂਰਾ ਇੰਡੀਆ ਤਾਂ ਆਉਂਦਾ ਹੀ ਆਉਂਦਾ ਆ, ਵਿਦੇਸ਼ਾਂ ਦੀ ਧਰਤੀ ਤੋਂ ਵੀ ਲੋਕ ਹੁੰਮ ਹੁਮਾ ਕੇ ਆ ਰਹੇ ਆ। ਆਹ ਦੇਖ ਲਿਸ਼ਕੋਰੇ ਮਾਰਦਾ ਟੌਪ ਟੌਪ ਦਾ ਡਿਜ਼ਾਈਨ ਸਾਨੂੰ ਇੱਥੋਂ ਮਿਲਦਾ।
ਦੇਖੋ ਜੀ, ਡਿਜ਼ਾਈਨਿੰਗ ਚੈੱਕ ਕਰ ਲਓ, ਪੂਰੀ heavy heavy royal class designing. Work check ਕਰੋ ਸੂਟਾਂ ਤੇ, ਵੱਖਰੇ ਜਿਹੇ ਦੁਪੱਟੇ, ਵੱਖਰੇ ਸਟਾਈਲ ਸੂਟ, ਇਹ ਸਾਰੇ ਹੀ totally N R I taste ਹੈ ਜੀ। ਐਨ ਆਰ ਆਈਆਂ ਲਈ ਸਭ ਤੋਂ ਵਧੀਆ Matu Shree Dastar ਨਵੀਆਂ ਚੀਜ਼ਾਂ ਲੈ ਕੇ ਆ ਗਿਆ, ਤੁਸੀਂ ਆ ਜਾਓ।
ਦੇਖੋ ਜਿਹੜੇ ਤੁਸੀਂ ਇਦਾਂ ਦੇ ਭਾਰੇ ਭਾਰੇ ਸੂਟ ਦੀ ਦਾਜਬਰੀ ਬਣਾਉਣੀ ਆ, ਜਿਹੜੇ ਹੈਵੀ ਸੂਟਾਂ ਦੀ, ਜਿਹੜਾ ਬਾਜ਼ਾਰ 'ਚ ਦੋ ਲੱਖ ਰੁਪਏ ਦੀ ਦਾਜਬਰੀ ਬਣਨੀ ਆ, ਸਾਡੇ ਕੋਲੋਂ ਸਿਰਫ ਅੱਸੀ ਹਜ਼ਾਰ ਰੁਪਏ 'ਚ ਦਾਜਬਰੀ ਬਣ ਜਾਣੀ ਆ।
ਦੇਖੋ ਜੀ, ਪੈਪਲਨ ਸਟਾਈਲ ਚੱਲ ਪਿਆ। ਦੇਖੋ ਹੈਂਡ ਵਰਕ ਹੋਇਆ ਪੂਰਾ, ਫੋਰ ਸਾਈਡ ਲਹਿੰਗੇ ਤੇ ਵੀ ਕੰਮ ਹੋਇਆ ਤੇ ਦੁਪੱਟਾ ਫੋਰ ਸਾਈਡ ਵੀ ਕਢਾਈ ਵਾਲਾ।
ਨਵੀਆਂ ਚੀਜ਼ਾਂ ਲੈ ਕੇ ਆਏ ਆ, ਸ਼ਾਨਦਾਰ ਵੈਰਾਈਟੀਆਂ ਦੇਖੀ ਚੱਲੋ। ਆਹ ਦੇਖੋ ਤੁਸੀਂ, ਹੈਂਡ ਵਰਕ ਹੋਇਆ ਪੂਰਾ, ਪੂਰੀ ਦੀ ਪੂਰੀ ਅਨਾਰਕਲੀ ਲੱਦੀ ਪਈ ਹੈਂਡ ਵਰਕ ਦੇ ਨਾਲ। ਡਿਜ਼ਾਈਨ ਨਵੇਂ ਨਵੇਂ, ਵੱਖਰੀਆਂ ਚੀਜ਼ਾਂ, ਨਵੇਂ ਕਨਸੈਪਟ, ਕਿਉਂਕਿ Matu Shree Dastar ਤੇ ਸਸਤੇ ਸੂਟ ਵੀ ਮਿਲਦੇ ਆ, ਵਧੀਆ ਸੂਟ ਵੀ ਮਿਲਦੇ ਆ, ਰਾਇਲ ਕਲਾਸ ਸੂਟ ਵੀ ਮਿਲਦੇ ਆ ਤੇ ਲਹਿੰਗੇ, ਸ਼ਰਾਰੇ, ਗਰਾਰੇ ਵੀ ਮਿਲਦੇ ਆ।
ਦੇਖੋ ਜੀ, ਭੈਣਾਂ ਦੇ ਨਾਲ ਨਾਲ ਅਸੀਂ ਭਰਾਵਾਂ ਦੇ ਫਾਇਦੇ ਵੀ ਕਰਨੇ ਆ। ਵਿਆਹਾਂ ਸ਼ਾਦੀਆਂ ਤੇ ਜਾਣਾ ਤੁਸੀਂ, ਦੋਨੇ ਕਪਲ ਆ ਜਾਓ, ਸਾਰਿਆਂ ਦੇ ਫਾਇਦੇ ਕਰਨੇ ਆ। ਮੈਂ ਚੈਲੰਜ ਕਰਦਾ, ਬਾਜ਼ਾਰ 'ਚ ਆ ਕੇ ਟੂ ਪੀਸ ਕੋਟ ਪੈਂਟ ਦੀ ਸਿਲਾਈ ਪਤਾ ਕਰ ਲਓ, ਚਾਰ ਹਜ਼ਾਰ ਤੋਂ ਪੰਤਾਲੀ ਸੌ ਰੁਪਈਆ ਕੱਲੀ ਸਿਲਾਈ ਆ, ਚੰਗਾ ਟੇਲਰ ਲੈਂਦਾ। ਜੇ ਇਹਦਾ ਰੇਟ ਪਤਾ ਕਰੋ, ਟੂ ਪੀਸ ਕੋਟ ਪੈਂਟ ਦਸ ਬਾਰਾਂ ਹਜ਼ਾਰ ਰੁਪਏ ਤੋਂ ਘੱਟ ਨਹੀਂ ਕੋਈ ਦਿੰਦਾ। ਸਾਡੇ ਕੋਲ ਆ ਜਾਓ, ਦਸ ਬਾਰਾਂ ਹਜ਼ਾਰ ਵਾਲਾ ਕੋਟ ਪੈਂਟ ਅਸੀਂ ਤੁਹਾਨੂੰ ਸਿਰਫ ਉਨੱਤੀ ਸੌ ਪਚਾਨਵੇਂ ਚ ਦਵਾਂਗੇ ਸਿਲਾਈ ਕਰਕੇ। ਸਿਲਾਈ ਦੇ ਰੇਟ ਤੋਂ ਵੀ ਸਸਤਾ ਕੋਟ ਪੈਂਟ ਕਰਤਾ। ਭਾਵੇਂ ਤਰਸੇਮ ਜੱਸੜ ਵਾਲਾ ਡਿਜ਼ਾਈਨ ਬਣਾ ਲਿਓ, ਭਾਵੇਂ ਤੁਸੀਂ ਸਿੰਪਲ ਡਿਜ਼ਾਈਨ ਬਣਾ ਲਿਓ। ਆਹ ਜਿਹੜਾ ਥ੍ਰੀ ਪੀਸ ਕੋਟ ਪੈਂਟ ਆ, ਬਾਜ਼ਾਰ ਦੇ ਵਿੱਚ ਪੰਜ ਹਜ਼ਾਰ ਪਚਵੰਜਾ ਸੌ ਰੁਪਈਆ ਇਹਦੀ ਸਟਿਚਿੰਗ ਆ, ਇਕੱਲੀ ਸਿਲਾਈ ਚੱਲਦੀ। ਪਰ ਸਾਡੇ ਕੋਲ ਆ ਜਾਓ, ਜਿਹੜਾ ਬਾਜ਼ਾਰ 'ਚ ਪੰਦਰਾਂ ਸੋਲਾਂ ਹਜ਼ਾਰ ਦਾ ਕੋਟ ਪੈਂਟ ਵਿਕ ਰਿਹਾ ਆ, ਅਸੀਂ ਤੁਹਾਨੂੰ ਸੈਂਤੀ ਸੌ ਸੱਠ 'ਚ ਸਿਲਾਈ ਕਰਕੇ ਦਵਾਂਗੇ। ਇਹਦੇ ਵਿੱਚ ਵੀ ਰੰਗ ਡਿਜ਼ਾਈਨ ਬਹੁਤ ਆ। ਸ਼ੇਰਵਾਨੀਆਂ ਦੀ ਗੱਲ ਕਰ ਲਈਏ, ਛੇ ਹਜ਼ਾਰ, ਪੰਜ ਹਜ਼ਾਰ, ਸੱਤ ਹਜ਼ਾਰ ਰੁਪਈਆ ਰੈਂਟ ਚੱਲਦਾ। ਮੁੱਲ ਖਰੀਦਣ ਜਾਓਗੇ ਸੋਲਾਂ ਸਤਾਰਾਂ ਹਜ਼ਾਰ ਤੋਂ ਘੱਟ ਕਿਸੇ ਨੇ ਦੇਣੀ ਨਹੀਂ। ਸਾਡੇ ਕੋਲ ਆ ਜਾਓ, ਪੈਂਹਠ ਸੌ ਰੁਪਏ ਦੇ ਵਿੱਚ ਲੈ ਜਾਓ ਸਿਲਾਈ ਕਰਕੇ, ਤੁਹਾਡਾ ਪਸੰਦ ਦਾ ਨਾਪ ਉਹ ਵੀ ਦਵਾਂਗੇ ਪੈਂਹਠ ਸੌ ਰੁਪਏ 'ਚ। ਹੁਣ ਕੁੜਤਾ ਪਜਾਮਾ ਘੱਟੋ ਘੱਟ ਵੀ ਜਾਂਦੇ ਆ, ਵਧੀਆ ਕੱਪੜਾ ਲੈਂਦੇ ਹੋ, ਤਿੰਨ ਹਜ਼ਾਰ ਬੱਤੀ ਸੌ ਤੋਂ ਘੱਟ ਨਹੀਂ ਮਿਲਦਾ। ਸਾਡੇ ਕੋਲ ਆ ਜਾਓ, ਤਿੰਨ ਹਜ਼ਾਰ ਬੱਤੀ ਸੌ ਵਾਲਾ ਕੁੜਤਾ ਪਜਾਮਾ ਸਿਰਫ ਤੇਰਾਂ ਸੌ ਰੁਪਏ 'ਚ ਦਵਾਂਗੇ, ਇਹ ਵੀ ਸਿਲਾਈ ਕਰਕੇ ਦਵਾਂਗੇ। ਪੰਜਾਬ ਦੇ ਮੁੰਡਿਆਂ ਦੇ ਫਾਇਦੇ ਆ। ਤੁਸੀਂ ਸਾਡੇ ਕੋਲੋਂ ਬਲੇਜ਼ਰ ਲੈਣੇ ਆ, ਬਾਸਕਟ ਲੈਣੇ ਆ, ਤੁਸੀਂ ਸਾਡੇ ਕੋਲ ਦਸਤਾਰਾਂ ਲੈਣੀਆਂ, ਪੱਗਾਂ ਦੇ ਵਿੱਚ ਪੰਜ ਸੌ ਪੰਜਾਹ ਤੋਂ ਵੱਧ ਰੰਗ ਆ। ਰੰਗ ਫੇਡ ਹੋ ਜਵੇ, ਕੁਛ ਸ਼ੇਡ ਪੈ ਜਵੇ, ਤਿੰਨ ਮਹੀਨੇ 'ਚ ਪੱਗ ਬਦਲ ਕੇ ਤੁਹਾਨੂੰ ਅਸੀਂ ਨਵੀਂ ਦੇ ਦਿਆਂਗੇ। ਲੌਂਗ ਕੋਟ ਸਾਡੇ ਕੋਲ ਬਹੁਤ ਸੋਹਣੇ ਸੋਹਣੇ ਆ, ਅਫਸਰਾਂ ਦੇ ਲਈ ਬਹੁਤ ਸੋਹਣੇ ਸੋਹਣੇ ਕੱਪੜੇ, ਮਤਲਬ ਭਰਾਵਾਂ ਦੇ ਵੀ ਫਾਇਦੇ ਅਸੀਂ ਬਹੁਤ ਕਰ ਰਹੇ ਆ।
ਚੱਕੋ ਜੀ, ਹੁਣ ਰੈਡੀਮੇਡ ਦੇ ਵਿੱਚ ਵੀ Matu Shree Dastar ਲੈ ਕੇ ਆ ਗਿਆ ਵੱਡੇ ਫਾਇਦੇ। ਆ ਜਿਹੜੇ ਦਸ ਦਸ ਬਾਰਾਂ ਬਾਰਾਂ ਹਜ਼ਾਰ ਦੀ ਡਰੈਸ ਵਿਕਦੀ ਆ ਬਾਈ ਸੌ ਪਚਾਨਵੇਂ ਰੁਪਏ ਦੇ ਵਿੱਚ। ਸ਼ਰਾਰੇ ਗਰਾਰੇ ਚੈੱਕ ਕਰ ਲਓ, ਟੌਪ ਦੀਆਂ ਵੈਰਾਈਟੀਆਂ। ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਰੁਪਏ ਲਿੱਤਾ ਜਾਂਦਾ। ਆਹ ਡਰੈਸ ਚੈੱਕ ਕਰ ਲਓ, ਇਹ ਪੰਦਰਾਂ ਵੀਹ ਹਜ਼ਾਰ ਦੀ ਨਹੀਂ ਹੈ, ਪੱਚੀ ਸੌ ਨੜਿਨਵੇਂ ਰੁਪਏ ਦੀ ਡਰੈਸ ਹੈ। ਚੈੱਕ ਕਰੋ, ਸਟਾਈਲ ਚੈੱਕ ਕਰੋ, ਨਵੀਆਂ ਚੀਜ਼ਾਂ। ਹੁਣ ਤੁਸੀਂ ਸੂਟ ਤਾਂ ਸਸਤੇ ਮਿਲ ਹੀ ਜਾਣੇ ਆ, ਪਰ ਰੈਡੀਮੇਡ ਦੇ ਵਿੱਚ ਵੀ ਤੁਹਾਡਾ ਦਿਲ ਡਰੈਸ ਪਾਉਣ ਨੂੰ ਕਰਦਾ, ਉਹ ਵੀ ਤੁਹਾਡਾ ਮਾਣ ਪਿੱਛੇ ਰਹਿਣ ਨਹੀਂ ਦੇਣਾ, ਦਿਲ ਖੁਸ਼ ਕਰ ਦੇਣਾ।
ਦੇਖੋ ਜੀ, ਸ਼ਰਾਰੇ ਸੂਟਾਂ 'ਚ ਇੱਕ ਹੋਰ ਫਾਇਦਾ, ਸਾਈਜ਼ ਦੇਖੋ ਸਾਡੇ ਕੋਲ ਹਰ ਤਰ੍ਹਾਂ ਦੇ ਆ, ਖੁੱਲੇ ਡੁੱਲੇ ਸਾਰੇ ਸਾਈਜ਼ ਆ ਨਾ। ਇੱਥੇ ਇਦਾਂ ਨਹੀਂ ਵੀ ਤੁਸੀਂ ਮੰਨ ਲਓ ਤੁਹਾਡਾ ਸਾਈਜ਼ ਥੋੜਾ ਹੈਵੀ ਆ ਤੁਹਾਨੂੰ ਮਿਲੇ ਨਾ।
ਰੈਡੀਮੇਡ ਸ਼ਰਾਰੇ ਗਰਾਰਿਆਂ ਦੇ ਵਿੱਚ ਆਹ ਦੇਖੋ, ਫਰੰਟ ਦੇਖੋ, ਆਹ ਤੁਸੀਂ ਬੈਕ ਚੈੱਕ ਕਰ ਲਓ। ਆਮ ਦੁਕਾਨਾਂ ਤੇ ਜਾਓਗੇ ਨਾ ਤੁਸੀਂ ਬਾਰਾਂ ਹਜ਼ਾਰ, ਚੌਦਾਂ ਹਜ਼ਾਰ, ਪੰਦਰਾਂ ਹਜ਼ਾਰ ਰੁਪਇਆ ਏਦਾਂ ਰੇਟ ਮੰਗਦੇ ਆ, ਪਰ ਸਾਡੇ ਕੋਲ ਆ ਜਾਓ, ਬਤਾਲੀ ਸੌ ਨੜਿਨਵੇਂ ਰੁਪਏ ਦੇ ਵਿੱਚ ਆ ਤੁਹਾਨੂੰ ਅਸੀਂ ਦੇ ਦਿਆਂਗੇ। ਇਸ ਤੋਂ ਇਲਾਵਾ ਆਹ ਦੇਖੋ, ਜੇ ਤੁਸੀਂ ਹੋਰ ਥੋੜ੍ਹਾ ਜਿਹਾ ਹੋਰ ਅਲਟਰਾ ਲਗਜ਼ਰੀ ਲੈਣਾ, ਆਹ ਦੇਖੋ, ਦੇਖੋ ਸਾਰਾ ਫਰੰਟ ਇਹਦਾ ਚੈੱਕ ਕਰ ਲਓ। ਆਹ ਤੁਸੀਂ ਦੇਖੋ ਬਾਹਾਂ ਦੇ ਉੱਤੇ ਕੰਮ ਇਹਦਾ ਚੈੱਕ ਕਰ ਲਓ। ਆਹ ਦੇਖੋ ਰੇਟ ਇਹਦਾ ਦੇਖੋ, ਪੰਦਰਾਂ ਹਜ਼ਾਰ, ਸਤਾਰਾਂ ਹਜ਼ਾਰ ਨਹੀਂ, ਇਹ ਸਿਰਫ ਤੁਹਾਨੂੰ ਅਸੀਂ ਦੇ ਦੇਣਾ ਸੰਤਾਲੀ ਸੌ ਪਚਾਨਵੇਂ ਦੇ ਵਿੱਚ। ਸੋ ਆਹ ਤੁਸੀਂ ਦੇਖੋ ਸ਼ਰਾਰੇ ਦੇ ਨਾਲ ਨਾਲ ਪਲਾਜ਼ੋ ਦੇ ਉੱਤੇ ਇਹਦੇ ਉੱਤੇ ਬਹੁਤ ਸੋਹਣਾ ਡਿਜ਼ਾਈਨ ਤਿਆਰ ਕੀਤਾ ਗਿਆ ਹੈਗਾ। ਹੁਣ ਆਪਾਂ ਆਹ ਚੈੱਕ ਕਰੋ, ਇਹ ਸੁਪਰ ਡਿਜ਼ਾਈਨ ਅੱਜ ਕੱਲ੍ਹ ਜਿਹੜਾ ਚੱਲਦਾ, ਸਾਰਾ ਫਰੰਟ ਹੈਵੀ ਹੈਗਾ, ਉੱਤੋਂ ਰੰਗ ਬੜਾ ਸੋਹਣਾ, ਸਾਈਜ਼ ਵੀ ਤੁਹਾਨੂੰ ਸਾਰੇ ਮਿਲ ਜਾਣੇ ਆ। ਇਹਦੇ ਨਾਲ ਆ ਸ਼ਰਾਰੇ ਦੇਖੋ, ਸ਼ਰਾਰੇ ਪਲਾਜ਼ੋ, ਮਤਲਬ ਇਹ ਵੀ ਬੜੇ ਸੁਪਰ ਸੁਪਰ ਆ। ਹਰ ਇੱਕ ਤਰ੍ਹਾਂ ਦੀ ਵੈਰਾਈਟੀ ਹੈਗੀ ਆ, ਤੁਹਾਡੇ ਬਜਟ ਅਨੁਸਾਰ ਤੁਸੀਂ ਜਿੱਦਾਂ ਲੈਣਾ। ਦੇਖੋ ਰੈਡੀਮੇਡ ਦੇ ਵਿੱਚ ਆਹ ਸਾਈਜ਼ ਚੈੱਕ ਕਰ ਲਓ ਤੁਸੀਂ। ਦੇਖੋ ਕੋਈ ਭੈਣ ਹੈਵੀ ਹੈਗੀ ਆ, ਕਈ ਵੇਲੇ ਹੁੰਦਾ ਹਨਾ ਬਈ ਤੁਹਾਡਾ ਸਾਈਜ਼ ਹੈਵੀ ਹੁੰਦਾ ਪਰ ਤੁਹਾਡੀ ਪਸੰਦ ਦਾ, ਤੁਹਾਡੇ ਸਾਈਜ਼ ਦਾ ਕੱਪੜਾ ਮਿਲਦਾ ਨਹੀਂ। Matu Shree Dastar ਨੇ ਹਰ ਸਮੱਸਿਆ ਦਾ ਹੱਲ ਕਰਤਾ, ਹਰ ਇੱਕ ਤਰ੍ਹਾਂ ਦਾ ਕੱਪੜਾ ਤੁਹਾਨੂੰ ਇੱਕੋ ਹੀ ਛੱਤ ਹੇਠਾਂ ਮਿਲ ਜਾਣਾ ਹੈਗਾ।
ਦੇਖੋ ਜੀ ਹੁਣ ਲਹਿੰਗੇ, ਲਹਿੰਗੇ ਵੀ ਹੁਣ ਨਹੀਂ ਰਹੇ ਮਹਿੰਗੇ। ਆਹ ਲਹਿੰਗੇ ਡਿਜ਼ਾਈਨਰ ਚੈੱਕ ਕਰ ਲਓ, ਬਾਜ਼ਾਰਾਂ ਦੇ ਵਿੱਚ ਇਹਦਾ ਦਸ ਦਸ ਹਜ਼ਾਰ ਰੁਪਏ ਇਕੱਲਾ ਰੈਂਟ ਆ, ਅਸੀਂ ਸਤਾਰਾਂ ਸੌ ਪੰਜਾਹ ਰੁਪਏ 'ਚ ਦੇ ਦੇਣਾ। ਹਾਂਜੀ, ਸਤਾਰਾਂ ਸੌ ਪੰਜਾਹ ਦੇ ਵਿੱਚ, ਕੋਈ ਪੱਚੀ ਸੌ, ਕੋਈ ਛੱਬੀ ਸੌ, ਕੋਈ ਤਿੰਨ ਤਿੰਨ ਹਜ਼ਾਰ ਦੇ ਵਿੱਚ ਏਦਾਂ ਦੇ ਲਹਿੰਗੇ। ਹੁਣ ਗੱਲ ਕਰਦੇ ਆ ਰੈੱਡ ਲਹਿੰਗਿਆਂ ਦੀ। ਰੈੱਡ ਲਹਿੰਗੇ ਦਾ ਰੈਂਟ ਹੀ ਇਕੱਲਾ ਪੰਦਰਾਂ ਵੀਹ ਹਜ਼ਾਰ ਆ, ਪਰ ਚੈਲੰਜ ਨਾਲ ਠੋਕ ਕੇ ਡਗੇ ਦੀ ਚੋਟ ਤੇ ਗੱਲ ਕਰਦੇ ਆ, ਅੱਠ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਲਹਿੰਗਾ ਅਨਸਟਿਚ, ਮਤਲਬ ਕਿ ਅਨਟੱਚ ਲਹਿੰਗਾ ਦੇ ਦਾਂਗੇ।
ਆਹ ਦੇਖੋ ਜੀ, ਬਾਜ਼ਾਰ ਤੁਸੀਂ ਜਾਂਦੇ ਆ ਨਾ ਤਿੰਨ ਤਿੰਨ ਹਜ਼ਾਰ ਰੁਪਈਆ ਇਹਨਾਂ ਦਾ ਇਕੱਲਾ ਕਿਰਾਇਆ ਆ, ਪਰ ਸਾਡੇ ਕੋਲ ਆ ਜਾਓ ਸਿਰਫ ਫਰੰਟ ਬੈਕ ਹੈਵੀ ਨਾਲ ਪੱਚੀ ਸੌ ਰੁਪਏ ਦੇ ਵਿੱਚ ਤੁਸੀਂ ਪੂਰਾ ਸੈੱਟ ਇੱਥੋਂ ਲੈ ਕੇ ਜਾ ਸਕਦੇ ਆ। ਇਹਨਾਂ ਵਿੱਚ ਕਲਰ ਬਹੁਤ ਸਾਰੇ ਤੁਹਾਨੂੰ ਮਿਲ ਜਾਣੇ ਆ। ਯੈਲੋ ਦੇਖੋ, ਇਹ ਰੰਗ ਬੜਾ ਅੱਜ ਕੱਲ੍ਹ ਸਾਰਿਆਂ ਨੂੰ ਪਸੰਦ ਆ। ਫਰੰਟ ਸੋਹਣਾ ਹੈ ਨਾ, ਆਹ ਦੇਖੋ ਬੈਕ। ਮਤਲਬ ਐਨ ਆਰ I ਭੈਣ ਭਰਾ ਜਿਹੜੇ ਸਾਡੇ ਕੋਲ ਆਉਂਦੇ ਆ ਉਹਨਾਂ ਦੇ ਵੀ ਫਾਇਦੇ ਆ। ਸ਼ਹਿਰਾਂ ਵਾਲੇ ਕਸਟਮਰ ਹੋ ਗਏ, ਰਾਇਲ ਕਸਟਮਰ ਹੋ ਗਏ, ਉਹਨਾਂ ਨਾਲੋਂ ਵੀ ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਦੇ ਘੱਟ ਰੇਟ ਤੇ ਕੱਪੜਾ ਇੱਥੇ ਦਿੱਤਾ ਜਾਂਦਾ।
ਦੇਖੋ ਜੀ ਪਾਰਟੀ ਵੇਅਰ ਲਹਿੰਗੇ ਵੀ ਹੈਗੇ ਆ, ਵੈਡਿੰਗ ਲਹਿੰਗੇ ਵੀ ਹੈਗੇ ਆ, ਰੈੱਡ, ਮਜੰਟਾ, ਮਹਿਰੂਨ, ਚੀਕੂ ਕਲਰ। ਦੇਖੋ ਲਹਿੰਗਿਆਂ ਦੇ ਵਿੱਚ ਸਾਡੇ ਕੋਲ ਟੌਪ ਕਲਾਸ ਵੈਰਾਈਟੀ ਆ, ਡਿਜ਼ਾਈਨਰ ਪੀਸ ਹੈ, ਰੈਡੀਮੇਡ ਵੀ ਹੈਗੇ ਆ ਤੇ ਅਨਸਟਿਚ ਵੀ ਲਹਿੰਗੇ ਹੈਗੇ ਆ। ਤੁਸੀਂ ਨਿਗਾਹ ਮਾਰ ਲਓ, ਦੇਖੋ ਸਾਡੇ ਕੋਲ ਸ਼ਰਾਰੇ, ਗਰਾਰੇ, ਪਲਾਜੋ ਸੂਟਾਂ ਦੇ ਵਿੱਚ ਇੰਨੀ ਜ਼ਿਆਦਾ ਵੈਰਾਈਟੀ ਆ ਤੇ ਲਹਿੰਗਿਆਂ 'ਚ ਤੁਸੀਂ ਨਿਗਾਹ ਮਾਰ ਲਓ, ਲਹਿੰਗਿਆਂ ਦੇ ਵਿੱਚ ਵੀ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਆ।
ਸੋ ਹੋਰ ਪਾਸੇ ਜਾਣ ਦੀ ਲੋੜ ਨਹੀਂ, ਸੂਟ, ਸ਼ਰਾਰੇ, ਗਰਾਰੇ, ਲਹਿੰਗੇ, ਗਾਊਨ, ਡਰੈਸ ਤਾਂ ਮਿਲਣੇ ਆ ਤੁਹਾਨੂੰ। ਮੁੰਡਿਆਂ ਲਈ ਕੋਟ ਪੈਂਟ, ਬਲੇਜ਼ਰ, ਬਾਸਕਟ, ਸ਼ੇਰਵਾਨੀਆਂ, ਕੁੜਤੇ ਪਜਾਮੇ, ਦਸਤਾਰਾਂ, ਇਹ ਵੀ ਸਾਰੀ ਵੈਰਾਈਟੀ ਇੱਕੋ ਛੱਤ ਹੇਠਾਂ, ਬਾਜ਼ਾਰ ਨਾਲੋਂ ਦੋ ਦੋ ਤਿੰਨ ਤਿੰਨ ਗੁਣਾ ਰੇਟ ਘੱਟ ਰੇਟ ਹੈਗਾ। ਕੋਈ ਜਾਣਕਾਰੀ ਲੈਣੀ ਤਾਂ ਤੁਸੀਂ ਨੰਬਰ ਸਕਰੀਨ ਤੇ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Baghapurana.